ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਆਪਣੇ ਘਰ ਦੀ ਤੰਗੀ ਤੋਂ ਤੰਗ ਆ ਚੁੱਕੇ ਹੋ, ਤੁਸੀਂ ਮਿਹਨਤ ਤਾਂ ਬਹੁਤ ਕਰਦੇ ਹੋ ਤੇ ਪੈਸਾ ਵੀ ਬਹੁਤ ਕਮਾਉਂਦੇ ਹੋ, ਪਰ ਤੁਹਾਡੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ, ਤਾਂ ਅੱਜ ਦੀ ਜਿਹੜੀ ਵੀਡੀਓ ਹੈ ਸੰਗਤ ਜੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਦੋ ਖਾਸ ਉਪਾਅ ਅਸੀਂ ਤੁਹਾਨੂੰ ਦੱਸਾਂਗੇ ਜਿਹੜੇ ਤੁਸੀਂ ਆਪਣੇ ਘਰ ਦੇ ਵਿੱਚ ਲੱਗੇ ਹੋਏ moneyplant ਦੇ ਪੌਦੇ ਦੇ ਨਾਲ ਕਰ ਸਕਦੇ ਹੋ। ਸੰਗਤ ਜੀ, ਜਿਨ੍ਹਾਂ ਘਰਾਂ ਦੇ ਵਿੱਚ moneyplant ਦਾ ਪੌਦਾ ਹੈ ਉਹਨਾਂ ਨੇ ਉਸੇ ਪੌਦੇ ਦੇ ਨਾਲ ਇਸ ਉਪਾਅ ਨੂੰ ਕਰਨਾ ਹੈ ਤੇ ਜਿਨ੍ਹਾਂ ਦੇ ਘਰ ਦੇ ਵਿੱਚ moneyplant ਦਾ ਪੌਦਾ ਨਹੀਂ ਹੈ ਉਹ ਲੋਕ ਇਸ ਉਪਾਅ ਨੂੰ ਕਰਨ ਦੇ ਲਈ moneyplant ਦਾ ਨਵਾਂ ਪੌਦਾ ਖਰੀਦ ਕੇ ਆਪਣੇ ਘਰ ਵਿੱਚ ਲਿਆ ਸਕਦੇ ਹਨ। ਤਾਂ ਸੰਗਤ ਜੀ, ਜ਼ਰੂਰੀ ਹੁੰਦਾ ਹੈ ਕਿ ਸਾਡੇ ਘਰ ਵਿੱਚ ਉਪਾਅ ਕਰਨ ਤੋਂ ਪਹਿਲਾਂ ਜਿਹੜਾ moneyplant ਦਾ ਪੌਦਾ ਹੈ ਉਹ ਕਾਫੀ ਸਮਾਂ ਪਹਿਲਾਂ ਲੱਗਾ ਹੋਇਆ ਹੋਣਾ ਚਾਹੀਦਾ ਹੈ। ਇਹ ਚੀਜ਼ ਕੋਈ ਮਾਇਨੇ ਨਹੀਂ ਰੱਖਦੀ। ਜੇਕਰ ਤੁਹਾਡੇ ਘਰ ਵਿੱਚ ਪਹਿਲਾਂ ਤੋਂ moneyplant ਦਾ ਪੌਦਾ ਨਹੀਂ ਮੌਜੂਦ ਹੈ ਤਾਂ ਤੁਸੀਂ ਬਾਜ਼ਾਰ ਤੋਂ ਕਿਸੇ ਵੀ ਵਧੀਆ ਨਰਸਰੀ ਤੋਂ ਨਵਾਂ moneyplant ਦਾ ਪੌਦਾ ਖਰੀਦ ਕੇ ਲਿਆ ਸਕਦੇ ਹੋ ਤੇ ਉਸ ਦੇ ਨਾਲ ਇਹ ਦੋ ਉਪਾਅ ਕਰ ਸਕਦੇ ਹੋ। ਤਾਂ ਬਹੁਤ ਸਾਰੀਆਂ ਸੰਗਤਾਂ ਨੇ ਕਿਹਾ ਹੋਇਆ ਹੈ ਕਿ ਜੇਕਰ ਅਸੀਂ ਦੋ ਉਪਾਅ ਕਰਦੇ ਹਾਂ ਤਾਂ ਇਹਨਾਂ ਉਪਾਅ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਂਦੀ ਹੈ, ਸਾਡੇ ਘਰ ਦੇ ਗਰੀਬੀ ਦੂਰ ਹੋ ਜਾਂਦੀ ਹੈ, ਸਾਡੇ ਘਰ ਵਿੱਚ ਪੈਸਾ ਰੁਕਣਾ ਸ਼ੁਰੂ ਹੋ ਗਿਆ ਹੈ। ਤੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜਦੋਂ ਅਸੀਂ ਇਹ ਉਪਾਅ ਕੀਤੇ ਨੇ ਤੇ ਅਸੀਂ ਰੋੜਪਤੀ ਤੋਂ ਕਰੋੜਪਤੀ ਹੋ ਚੁੱਕੇ ਹਾਂ, ਅਸੀਂ ਆਪਣੀ ਜ਼ਿੰਦਗੀ ਨੂੰ ਕਰੋੜਪਤੀਆਂ ਵਾਂਗ ਜਿਉ ਰਹੇ ਹਾਂ। ਇਸ ਤਰੀਕੇ ਨਾਲ moneyplant ਲਾਉਣ ਵਾਸਤੇ ਵਾਸਤੂ ਸ਼ਾਸਤਰਾਂ ਵਿੱਚ ਇਸ ਨੂੰ ਕਾਰਗਰ ਮੰਨਿਆ ਗਿਆ ਹੈ। ਇਸੇ ਤਰੀਕੇ ਨਾਲ ਜੇਕਰ ਆਪਾਂ ਗੱਲ ਕਰੀਏ moneyplant ਦੇ ਪੌਦੇ ਦੀ, ਤਾਂ ਸਿਰਫ ਸਾਡੇ ਘਰ ਦੇ ਅੰਦਰ ਦੀ ਸ਼ਾਨ ਨੂੰ ਹੀ ਇਹ ਨਹੀਂ ਵਧਾਉਂਦਾ, ਸਗੋਂ ਇਸ ਦੇ ਨਾਲ ਨਾਲ ਸਾਡੇ ਘਰ ਦੀ ਆਰਥਿਕ ਤੰਗੀ, ਮੁਸ਼ਕਲਾਂ, ਪਰੇਸ਼ਾਨੀਆਂ ਉਹਨਾਂ ਨੂੰ ਵੀ ਦੂਰ ਕਰਦਾ ਹੈ। ਤਾਂ ਪਿਆਰੀ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ। ਤੇ ਸਾਧ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ, ਇਸ ਲਈ ਇਸ ਨੂੰ ਬਿਨਾਂ ਸਕਿਪ ਕੀਤੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰੇ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਸੰਗਤ ਜੀ, ਹਰ ਇੱਕ ਭੈਣ ਭਰਾ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ, ਜਿਹੜਾ moneyplant ਦਾ ਪੌਦਾ ਹੁੰਦਾ ਹੈ ਉਹ ਸਾਡੇ ਘਰ ਦੀ ਬਰਕਤ ਨੂੰ ਹਮੇਸ਼ਾ ਵਧਾਉਂਦਾ ਹੈ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੇ ਘਰ ਦੇ ਵਿੱਚ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ moneyplant ਦਾ ਪੌਦਾ ਲੱਗਿਆ ਹੋਇਆ ਹੈ। ਇਸ ਦੇ ਨਾਲ ਨਾਲ ਸੰਗਤ ਜੀ, ਉਹਨਾਂ ਲੋਕਾਂ ਦੇ ਲਈ ਇੱਕ ਛੋਟਾ ਜਿਹਾ ਸਵਾਲ ਰੱਖਦੇ ਹਾਂ, ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ moneyplant ਦਾ ਪੌਦਾ ਲੱਗਿਆ ਹੈ ਉਹਨਾਂ ਦੇ ਘਰ ਦੇ ਵਿੱਚ ਬਰਕਤ ਰਹਿੰਦੀ ਹੈ ਜਾਂ ਨਹੀਂ। ਅਸੀਂ ਇਹ ਮੰਨਦੇ ਹਾਂ ਤਾਂ ਜਾਣਦੇ ਹਾਂ ਕਿ ਜੇਕਰ ਤੁਹਾਡੇ ਘਰ ਵਿੱਚ moneyplant ਦਾ ਪੌਦਾ ਹੈ ਤਾਂ ਤੁਹਾਡੇ ਘਰ ਵਿੱਚ ਬਰਕਤ ਤਾਂ ਜ਼ਰੂਰ ਹੋਵੇਗੀ, ਪਰ ਓਨੀ ਬਰਕਤ ਨਹੀਂ ਹੋਣੀ ਜਿੰਨੀ ਇਹ moneyplant ਦਾ ਪੌਦਾ ਬਰਕਤ ਕਰ ਸਕਦਾ ਹੈ। ਉਸ ਤਰੀਕੇ ਦੀ ਬਰਕਤ ਕਿਉਂ ਨਹੀਂ ਹੁੰਦੀ? ਕਿਉਂਕਿ ਅਸੀਂ ਆਪਣੇ ਘਰ ਵਿੱਚ moneyplant ਦੇ ਪੌਦੇ ਨੂੰ ਉਸ ਤਰੀਕੇ ਦੇ ਨਾਲ ਲਗਾਉਂਦੇ ਹੀ ਨਹੀਂ ਹਾਂ ਜਿਸ ਤਰੀਕੇ ਦੇ ਨਾਲ ਸਾਨੂੰ ਇਸ ਨੂੰ ਲਗਾਉਣਾ ਚਾਹੀਦਾ ਹੈ। ਸਾਡੀ ਗਲਤੀ ਇੱਥੇ ਹੁੰਦੀ ਹੈ ਕਿ ਅਸੀਂ moneyplant ਦੇ ਪੌਦੇ ਦੀ ਸਿਰਫ ਤੇ ਸਿਰਫ ਇੱਕ ਪੌਦਾ ਮੰਨ ਕੇ ਬੈਠੇ ਹੋਏ ਹਾਂ। ਪਰ ਸੰਗਤ ਜੀ, ਤੁਸੀਂ ਇਹ ਨਹੀਂ ਜਾਣਦੇ ਕਿ ਜਿਹੜਾ moneyplant ਦਾ ਪੌਦਾ ਹੁੰਦਾ ਹੈ ਉਹ ਸਾਡੇ ਘਰ ਦੀ ਨਕਾਰਾਤਮਕ ਊਰਜਾ ਨੂੰ ਵੀ ਦੂਰ ਕਰਦਾ ਹੈ। ਅੱਜ ਦੀ ਜਿਹੜੀ ਵੀਡੀਓ ਹੈ ਇਸ ਵਿੱਚ ਅਸੀਂ ਪੂਰੀ ਹੀ ਜਾਣਕਾਰੀ ਦੇਵਾਂਗੇ। ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਵਿੱਚ moneyplant ਦਾ ਪੌਦਾ ਪਲਾਂਟ ਪਹਿਲਾਂ ਹੀ ਲੱਗਿਆ ਹੋਇਆ ਹੈ ਤਾਂ ਤੁਸੀਂ ਇਹ ਗਲਤੀਆਂ ਨਹੀਂ ਕਰਨੀਆਂ। ਇਸ ਦੇ ਨਾਲ ਨਾਲ ਜਿਨ੍ਹਾਂ ਘਰਾਂ ਦੇ ਵਿੱਚ ਇਹ ਪੌਦਾ ਲੱਗਿਆ ਹੈ ਉਹਨਾਂ ਨੇ ਕਿਹੜੀਆਂ ਗਲਤੀਆਂ ਕੀਤੀਆਂ ਨੇ, ਕਿਹੜੀਆਂ ਗਲਤੀਆਂ ਕਰਕੇ ਅੱਜ ਤੱਕ ਉਹਨਾਂ ਦੇ ਘਰਾਂ ਦੇ ਵਿੱਚ ਬਰਕਤ ਨਹੀਂ ਹੋਈ, ਤਾਂ ਸਾਧ ਸੰਗਤ ਜੀ ਇਹ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ ਜੀ। ਤੇ ਨਾਲ ਦੀ ਨਾਲ ਅਸੀਂ 2 ਉਪਾਅ ਤੁਹਾਨੂੰ ਦੱਸਾਂਗੇ ਜੋ ਕਿ moneyplant ਦੇ ਪੌਦੇ ਦੇ ਨਾਲ ਇਹ ਉਪਾਅ ਕਰੋਗੇ ਤੁਹਾਡੇ ਘਰ ਦੇ ਗਰੀਬੀ ਜੋ ਹੈ ਉਹ ਦੂਰ ਹੋ ਜਾਵੇਗੀ। ਸੰਗਤ ਜੀ, ਬਹੁਤ ਸਾਰੇ ਲੋਕ ਇਹ ਉਪਾਅ ਕਰਕੇ ਨਾਲ ਨਾਲ ਛੋਟਾ ਜਿਹਾ ਇਹ ਉਪਾਅ ਕੀਤਾ ਤੇ ਉਹ ਕਰੋੜਪਤੀ ਬਣ ਚੁੱਕੇ ਹਨ। ਸੰਗਤ ਜੀ, ਜਿਸਨੇ ਵੀ ਇਹ ਉਪਾਅ ਕੀਤਾ ਹੈ ਉਹ ਹੀ ਮਾਲਾ ਮਾਲ ਹੋ ਗਿਆ ਹੈ। ਸੰਗਤ ਜੀ, ਇਸੇ ਤਰ੍ਹਾਂ ਜੇਕਰ ਆਪਾਂ ਗੱਲ ਕਰੀਏ ਧਾਰਮਿਕ ਗ੍ਰੰਥਾਂ ਦੇ ਅਨੁਸਾਰ ਜਿਹੜੇ ਘਰ ਦੇ ਵਿੱਚ moneyplant ਦਾ ਪੌਦਾ ਲੱਗਾ ਹੁੰਦਾ ਹੈ ਉਹਦੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਰਹਿੰਦੀ ਹੈ ਤੇ ਉੱਥੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਬਣੀ ਰਹਿੰਦੀ ਹੈ, ਕਿਉਂਕਿ ਉੱਥੇ ਮਾਤਾ ਲਕਸ਼ਮੀ ਜੀ ਦਾ ਵਾਸ ਹੋ ਜਾਂਦਾ ਹੈ। ਤੇ ਇਸ ਦੇ ਨਾਲ ਨਾਲ ਇਹ ਪੌਦਾ ਸਾਡੇ ਘਰ ਦੇ ਸਕਾਰਾਤਮਕ ਊਰਜਾ ਨੂੰ ਆਪਣੇ ਵੱਲ ਖਿੱਚਦਾ ਹੈ ਤੇ ਜਿਹੜਾ ਵੀ ਵਿਅਕਤੀ ਇਸ ਪੌਦੇ ਨੂੰ ਆਪਣੇ ਘਰ ਦੇ ਵਿੱਚ ਨਿਯਮਾਂ ਦੇ ਅਨੁਸਾਰ ਲਗਾਉਂਦਾ ਹੈ ਉਸ ਦੇ ਘਰ ਦੀ ਆਰਥਿਕ ਤੰਗੀ ਜੋ ਹੈ ਉਹ ਠੀਕ ਹੋ ਜਾਂਦੀ ਹੈ ਤੇ ਆਮਦਨ ਤੇ ਦੌਲਤ ਵਿੱਚ ਵਾਧਾ ਹੁੰਦਾ ਹੈ। ਇਸ ਦੇ ਕਿਹੜੇ-ਕਿਹੜੇ ਨਿਯਮ ਹਨ ਇਹ ਸਾਰੇ ਹੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ moneyplant ਦਾ ਪੌਦਾ ਲਗਾ ਰਹੇ ਹੋ ਤਾਂ ਤੁਹਾਨੂੰ ਭੁੱਲ ਕੇ ਜਾਣੇ ਅਣਜਾਣੇ ਵਿੱਚ ਇਹ ਕੁਝ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਜੇਕਰ ਤੁਸੀਂ ਇਹਨਾਂ ਗਲਤੀਆਂ ਨੂੰ ਪਹਿਲਾਂ ਕਰ ਚੁੱਕੇ ਹੋ ਤਾਂ ਜਾਣ ਲਓ ਇਹਨਾਂ ਗਲਤੀਆਂ ਨੂੰ ਠੀਕ ਕੀਤਾ ਜਾ ਸਕਦਾ ਹੈ, ਤਾਂ ਤੁਸੀਂ ਇਹਨਾਂ ਗਲਤੀਆਂ ਨੂੰ ਠੀਕ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਆਪਣੇ ਘਰ ਵਿੱਚ ਜਾਂ ਫਿਰ ਹੋਰ ਲੋਕਾਂ ਦੇ ਘਰਾਂ ਦੇ ਵਿੱਚ ਅਕਸਰ ਹੀ ਦੇਖਿਆ ਹੋਣਾ ਹੈ ਕਿ ਜਦੋਂ moneyplant ਦਾ ਪੌਦਾ ਜਿਹੜਾ ਲੱਗਾ ਹੁੰਦਾ ਹੈ, ਉਸ ਦੇ ਪੱਤੇ ਪੀਲੇ ਹੋ ਜਾਂਦੇ ਹਨ। ਕਹਿਣ ਤੋਂ ਭਾਵ ਕਿ ਉਸ ਪੌਦੇ ਦੇ ਵਿੱਚ ਹਰਿਆਲੀ ਨਹੀਂ ਰਹਿੰਦੀ, ਤਾਂ ਉਸ ਸਮੇਂ ਕੀ ਹੁੰਦਾ ਹੈ, ਉਹ ਸਾਡੇ ਘਰ ਦੇ ਵਿੱਚ ਨਕਾਰਾਤਮਕਤਾ ਜੋ ਹੈ ਵੱਧ ਜਾਂਦੀ ਹੈ ਤੇ ਉਸ ਦਾ ਸੰਕੇਤ ਹੁੰਦਾ ਹੈ। ਕਿਉਂਕਿ ਹੁੰਦਾ ਹੈ ਕਿ ਜਿਸ ਚੀਜ਼ ਦੇ ਨਾਲ ਸਾਡੇ ਘਰ ਵਿੱਚ ਬਰਕਤ ਆਉਂਦੀ ਹੈ, ਭਾਵੇਂ ਉਹ ਕੋਈ ਵੀ ਚੀਜ਼ ਹੋਵੇ, ਜੇਕਰ ਅਸੀਂ ਉਸ ਚੀਜ਼ ਦੀ ਰੱਖਿਆ ਨਹੀਂ ਕਰਦੇ, ਉਸ ਦੀ ਕੇਅਰ ਨਹੀਂ ਕਰਦੇ, ਦੇਖਭਾਲ ਨਹੀਂ ਕਰਦੇ, ਤਾਂ ਉਹ ਜੋ ਹੈ ਉਹ ਖਰਾਬ ਹੋ ਜਾਂਦੀ ਹੈ। ਘਰ ਵਿੱਚ moneyplant ਦਾ ਪੌਦਾ ਹੋਣ ਦੇ ਬਾਵਜੂਦ ਵੀ ਉਸ ਪੌਦੇ ਦਾ ਸੁੱਕ ਜਾਣਾ ਜਾਂ ਉਸ ਦੇ ਪੱਤੇ ਪੀਲੇ ਹੋ ਜਾਣੇ, ਮਤਲਬ ਇਹ ਹੁੰਦਾ ਹੈ ਕਿ ਜਿਹੜਾ ਸਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਜੋ ਹੈ ਉਹ ਵੱਧ ਚੁੱਕੀ ਹੈ। ਉਹ ਤੁਹਾਡੇ ਘਰ ਦੇ ਵਿੱਚ ਜੋ ਬਰਕਤ ਲੈ ਕੇ ਆਉਂਦਾ ਹੈ, ਉਸ ਦਾ ਕੰਮ ਉਹ ਨਹੀਂ ਕਰ ਰਿਹਾ। ਇਹ ਦੋ ਕਾਰਨ ਹੋ ਸਕਦੇ ਹਨ ਮੁੱਖ। ਪਹਿਲਾ ਤਾਂ ਇਹ ਕਿ ਤੁਸੀਂ ਉਸ ਨੂੰ ਪਾਣੀ ਨਹੀਂ ਪਾਉਂਦੇ ਤੇ ਦੂਸਰਾ ਕਿ ਤੁਸੀਂ ਉਸ ਦਾ ਧਿਆਨ ਨਹੀਂ ਰੱਖਦੇ। ਇਸ ਦੇ ਨਾਲ ਨਾਲ ਤੁਸੀਂ ਕਦੇ ਵੀ ਪਾਣੀ ਪਾਉਂਦੇ ਹੋ, ਤੁਸੀਂ ਕੀ ਕਰਦੇ ਹੋ ਕਿ ਦੂਸਰੇ ਪੌਦਿਆਂ ਦੀ ਤਰ੍ਹਾਂ ਇਸ ਨੂੰ ਪਾਣੀ ਪਾਉਂਦੇ ਹੋ, ਆਮ ਪੌਦਾ ਸਮਝ ਕੇ ਉਸੇ ਤਰੀਕੇ ਨਾਲ ਵਿਵਹਾਰ ਕਰਦੇ ਹੋ। ਪਰ ਅਸੀਂ ਤੁਹਾਨੂੰ ਕਿਵੇਂ ਦੱਸਿਆ ਕਿ ਇਹ ਪੌਦਾ ਕੋਈ ਆਮ ਪੌਦਾ ਨਹੀਂ ਹੈ, ਇਹ ਸਾਡੇ ਘਰ ਦੇ ਵਿੱਚ ਬਰਕਤ ਲੈ ਕੇ ਆਉਣ ਦੇ ਲਈ ਕਾਫੀ ਜ਼ਿਆਦਾ ਉਪਾਅ ਕਰਵਾਉਂਦਾ ਹੈ। ਦੂਸਰਾ, ਅਸੀਂ ਜੋ ਸਭ ਤੋਂ ਵੱਡੀ ਗਲਤੀ ਕਰਦੇ ਹਾਂ, ਉਹ ਕਰਦੇ ਹਾਂ ਕਿ ਆਪਣੇ ਘਰ ਦੇ ਵਿੱਚ ਪਈ ਹੋਈ ਕੱਚ ਦੀ ਬੋਤਲ ਜੋ ਕਿ ਸ਼ਰਾਬ ਵਾਲੀ ਹੁੰਦੀ ਹੈ, ਅਸੀਂ ਉਸ ਦੇ ਵਿੱਚ ਇਸ ਨੂੰ ਲਗਾ ਦਿੰਨੇ ਹਾਂ, ਜਾਂ ਫਿਰ ਤੁਸੀਂ ਪਾਣੀ ਦੇ ਵਿੱਚ ਹੀ ਲਗਾ ਦਿੰਦੇ ਹੋ। ਜਦੋਂ ਤੁਸੀਂ ਪਾਣੀ ਦੇ ਵਿੱਚ moneyplant ਦੇ ਪੌਦੇ ਨੂੰ ਲਗਾਉਂਦੇ ਹੋ ਤਾਂ ਉਹ ਪੌਦਾ ਕਦੇ ਵੀ ਜ਼ਿਆਦਾ ਗਰੋਥ ਨਹੀਂ ਕਰਦਾ। ਕਹਿਣ ਤੋਂ ਭਾਵ ਕਿ ਉਹ ਪੌਦਾ ਵਧਦਾ ਫੁੱਲਦਾ ਨਹੀਂ, ਕਿਉਂਕਿ ਹੁੰਦਾ ਕੀ ਹੈ ਕਿ ਜਿਹੜਾ moneyplant ਦਾ ਪੌਦਾ ਹੈ ਉਹ ਜਿੰਨੇ ਵੀ ਜ਼ਿਆਦਾ ਪੱਤੇ ਕੱਢੇਗਾ, ਉਨੀ ਜ਼ਿਆਦਾ ਨਕਾਰਾਤਮਕ ਊਰਜਾ ਜੋ ਹੈ ਤੁਹਾਡੇ ਘਰ ਵਿੱਚੋਂ ਦੂਰ ਹੋਵੇਗੀ, ਆਰਥਿਕ ਤੰਗੀ ਦੂਰ ਹੋਵੇਗੀ, ਗਰੀਬੀ ਦੂਰ ਹੋਵੇਗੀ। ਇਸ ਦੇ ਨਾਲ ਹੀ ਨਾਲ ਕਈ ਲੋਕ ਕੀ ਕਰਦੇ ਹਨ ਕਿ ਕਿਸੇ ਦੇ ਘਰ ਜਦੋਂ ਜਾਂਦੇ ਹਨ ਤਾਂ ਉਹਨਾਂ ਦੇ ਘਰ ਦੇ ਵਿੱਚ ਲੱਗੇ ਹੋਏ moneyplant ਦੇ ਪੌਦੇ ਦੀ ਜਾਂ ਤਾਂ ਜੜ੍ਹ ਲੈ ਆਉਂਦੇ ਹਨ ਤੇ ਜਾਂ ਫਿਰ ਉਹਨਾਂ ਦੇ ਘਰ ਦੇ ਵਿੱਚੋਂ ਪੌਦਾ ਲਿਆ ਕੇ ਆਪਣੇ ਘਰ ਵਿੱਚ ਲਗਾ ਲੈਂਦੇ ਨੇ। ਉੱਥੇ ਉਹ ਬਹੁਤ ਜ਼ਿਆਦਾ ਵੱਡੀ ਗਲਤੀ ਕਰਦੇ ਹਨ। ਉਹ ਕਿਵੇਂ ਕਿ ਜਿਹੜਾ moneyplant ਦਾ ਪੌਦਾ ਹੁੰਦਾ ਹੈ, ਉਹ ਆਪਣੇ ਘਰ ਵਿੱਚ ਸਾਡੇ ਘਰ ਦੀ ਜੋ ਨਕਾਰਾਤਮਕ ਊਰਜਾ ਜੋ ਹੁੰਦੀ ਹੈ, ਨੈਗੇਟਿਵ ਐਨਰਜੀ ਹੁੰਦੀ ਹੈ, ਉਸ ਨੂੰ ਸੰਭਾਲ ਲੈਂਦਾ ਹੈ, ਆਪਣੇ ਅੰਦਰ ਸੋਖ ਲੈਂਦਾ ਹੈ ਤੇ ਜਿਵੇਂ ਸਾਡੇ ਘਰ ਤੋਂ ਬਾਹਰ ਜਾਂਦਾ ਹੈ ਤਾਂ ਉਹ ਸਾਰੀ ਸ਼ਕਤੀ ਵੀ ਨਾਲ ਹੀ ਬਾਹਰ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਜੇਕਰ ਅਸੀਂ ਕਿਸੇ ਦੂਸਰੇ ਦੇ ਘਰੋਂ ਪੌਦਾ ਲੈ ਕੇ ਆਉਂਦੇ ਹਾਂ ਤਾਂ ਉਸ ਦੇ ਘਰ ਦੀ ਜੋ ਮਾੜੀ ਊਰਜਾ ਹੈ ਉਹ ਸਾਡੇ ਘਰ ਵਿੱਚ ਆ ਜਾਂਦੀ ਹੈ। ਜੇਕਰ ਤੁਹਾਡੇ ਘਰ ਵਿੱਚ ਵੀ ਤੁਸੀਂ ਇਹ ਗਲਤੀ ਕੀਤੀ ਹੈ ਤਾਂ ਕਿਸੇ ਹੋਰ ਦੇ ਘਰ ਦਾ ਪੌਦਾ ਆਪਣੇ ਘਰ ਵਿੱਚ ਲਗਾਇਆ ਹੋਇਆ ਹੈ, ਤਾਂ ਇਹ ਪਲਾਂਟ ਦਾ ਤੁਸੀਂ ਸ਼ਨੀਵਾਰ ਦੇ ਦਿਨ ਕੋਈ ਵੀ ਧੂਫ ਕਰਦੇ ਹੋ, ਕਹਿਣ ਤੋਂ ਭਾਵ ਕਿ ਅਸੀਂ ਸ਼ਨੀਵਾਰ ਦੇ ਦਿਨ ਕੋਈ ਵੀ ਧੂਫ ਵੱਟੀ ਇਸ ਨੂੰ ਕਰਦੇ ਹੋ ਤੇ ਇਹਦਾ ਇੱਕ ਸਮਾਂ ਹੈ। ਇਸ ਤੋਂ ਤੁਸੀਂ ਸ਼ਨੀਵਾਰ ਵਾਲੇ ਦਿਨ ਸਵੇਰ ਦੇ ਸਮੇਂ 10 ਤੋਂ ਲੈ ਕੇ 11 ਵਜੇ ਦੇ ਵਿੱਚ ਇਹ ਕਰਨੀ ਹੋਵੇਗੀ। ਤੇ ਤੁਸੀਂ ਇਹ ਗਲਤੀ ਬਿਲਕੁਲ ਵੀ ਨਹੀਂ ਕਰਨੀ, ਭਾਵੇਂ ਆਪਣੇ ਘਰ ਦੇ ਵਿੱਚ ਪੌਦੇ ਨੂੰ ਕੱਢਣ ਦੀ ਜਾਂ ਫਿਰ ਸੋਧਣ ਦੀ, ਕਿਉਂਕਿ ਜੇਕਰ ਤੁਸੀਂ ਗਲਤੀ ਕਰਦੇ ਹੋ ਤਾਂ ਮਾਤਾ ਲਕਸ਼ਮੀ ਜੀ ਦਾ ਦੋਸ਼ ਤੁਹਾਡੇ ਘਰ ਦੇ ਉੱਪਰ ਲੱਗ ਜਾਵੇਗਾ। ਤੇ ਤੁਸੀਂ ਆਪਣੇ ਘਰ ਵਿੱਚ ਲਗਾਉਣ ਦੇ ਲਈ moneyplant ਦੇ ਪੌਦੇ ਦੀ ਖਰੀਦ ਕਰਦੇ ਹੋ, ਇਸ ਚੀਜ਼ ਦਾ ਧਿਆਨ ਜ਼ਰੂਰ ਰੱਖੋਗੇ ਉਸ ਪੌਦੇ ਦੇ ਜ਼ਿਆਦਾ ਪੱਤੇ ਇਕੱਠੇ ਨਹੀਂ ਹੋਣੇ ਚਾਹੀਦੇ, ਕਿਉਂਕਿ ਇਸ ਤਰ੍ਹਾਂ ਜਿਹੜਾ ਪੌਦਾ ਹੁੰਦਾ ਹੈ ਉਸ ਦੀ ਜਿਹੜੀ ਸ਼ਕਤੀ ਹੁੰਦੀ ਹੈ, ਜੋ ਸਾਡੇ ਘਰ ਦੀਆਂ ਪ੍ਰੋਬਲਮਾਂ ਮੁਸ਼ਕਲਾਂ ਹੁੰਦੀਆਂ ਨੇ ਉਸ ਨੂੰ ਦੂਰ ਉਹ ਘੱਟ ਕਰਦੀ ਹੈ। ਇਸ ਦੇ ਨਾਲ ਉਹਨਾਂ ਦੀ ਜੋ ਪਾਵਰ ਬਾਰੇ ਗੱਲ ਕਰਦੇ ਹਾਂ, ਜਿਹੜਾ ਤੁਸੀਂ ਆਪਣੇ ਘਰ ਦੇ ਵਿੱਚ ਲੱਗੇ ਹੋਏ moneyplant ਦੇ ਪੌਦੇ ਦੇ ਨਾਲ ਕਰਦੇ ਹੋ ਕਿ ਸ਼ੁੱਕਰਵਾਰ ਵਾਲੇ ਦਿਨ ਜਿੱਥੇ ਵੀ ਤੁਹਾਡੇ ਘਰ ਵਿੱਚ moneyplant ਦਾ ਪੌਦਾ ਲੱਗਾ ਹੋਇਆ ਹੈ, ਉੱਥੇ ਤੁਸੀਂ ਸ਼ੁੱਕਰਵਾਰ ਦੇ ਦਿਨ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾਉਣਾ ਹੈ। ਇਸ ਨੂੰ ਪੌਦੇ ਦੇ ਲਾਗੋਂ ਥੋੜਾ ਜਿਹਾ ਇਸ ਦੀਵੇ ਨੂੰ ਦੂਰ ਕਰਕੇ ਜਗਾਉਣਾ ਹੈ ਤਾਂ ਜੋ ਦੀਵੇ ਦਾ ਜੋ ਸੇਕ ਹੈ ਪੱਤਿਆਂ ਨੂੰ ਨਾ ਲੱਗੇ। ਇਸ ਉਪਾਅ ਨੂੰ ਕਰਨ ਦੇ ਨਾਲ ਮਾਤਾ ਲਕਸ਼ਮੀ ਜੀ ਲਈ ਜੋ ਹੈ ਉਹ ਉਹਨਾਂ ਨੂੰ ਪ੍ਰਸੰਨ ਕਰਨ ਦੇ ਲਈ ਇਹ ਉਪਾਅ ਅਸੀਂ ਕਰਦੇ ਹਾਂ ਤੇ ਘਰ ਦੀ ਆਰਥਿਕ ਸਥਿਤੀ ਜੋ ਹੈ ਇਸ ਦੇ ਨਾਲ ਠੀਕ ਹੁੰਦੀ ਹੈ। ਅਸੀਂ ਪਹਿਲਾਂ ਹੀ ਇਹ ਉਪਾਅ ਕਰਦੇ ਹਾਂ ਤੇ ਦੂਸਰੇ ਉਪਾਅ ਦੀ ਗੱਲ ਕਰਦੇ ਹਾਂ। ਜਦੋਂ ਵੀ ਮੀਂਹ ਪੈਂਦਾ ਹੈ ਤਾਂ ਮੀਂਹ ਦਾ ਪਾਣੀ ਤੁਸੀਂ ਸੇਵ ਕਰ ਲੈਣਾ ਹੈ ਤੇ ਉਹ ਪਾਣੀ ਤੁਸੀਂ moneyplant ਦੇ ਪੌਦੇ ਤੇ ਜ਼ਰੂਰ ਪਾਉਂਦੇ ਰਹਿਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਇੰਦਰ ਦੇਵਤਾ ਉਹ ਸਾਡੇ ਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ। ਇਸ ਦੇ ਨਾਲ ਤੁਸੀਂ ਇੱਕ ਗੱਲ ਜ਼ਰੂਰ ਧਿਆਨ ਰੱਖਣਾ ਕਿ ਜਿਹੜਾ moneyplant ਦਾ ਪੌਦਾ ਹੈ ਉਸ ਨੂੰ ਤੁਸੀਂ ਗਮਲੇ ਵਿੱਚ ਮਿੱਟੀ ਵਿੱਚ ਲਗਾਉਣਾ ਹੈ ਤੇ ਜਦੋਂ ਅਸੀਂ moneyplant ਦੇ ਪੌਦੇ ਨੂੰ ਮਿੱਟੀ ਵਿੱਚ ਜਾਂ ਫਿਰ ਗਮਲੇ ਵਿੱਚ ਲਗਾਉਂਦੇ ਹਾਂ ਤਾਂ ਉਸ ਦੇ ਨਾਲ ਜਿਹੜੇ ਉਸ ਦੀ ਗਰੋਥ ਹੈ ਉਹ ਜ਼ਿਆਦਾ ਹੋਵੇਗੀ। ਜਿਵੇਂ moneyplant ਦਾ ਪੌਦਾ ਵੱਧਦਾ ਹੈ ਉਸ ਦੇ ਪੱਤੇ ਫੈਲ ਜਾਂਦੇ ਹਨ ਤੇ ਕਈ ਪਰਿਵਾਰ ਕੀ ਕਰਦੇ ਹਨ ਕਿ ਉਹ ਪੱਤਿਆਂ ਨੂੰ ਕੱਟ ਦਿੰਦੇ ਹਨ। ਇਹ ਗਲਤੀ ਕਰਨ ਨਾਲ ਸਾਡੇ ਘਰ ਦੀ ਜਿਹੜੀ ਬਰਕਤ ਹੁੰਦੀ ਹੈ ਉਹ ਰੁਕ ਜਾਂਦੀ ਹੈ। ਇਸ ਤਰੀਕੇ ਨਾਲ moneyplant ਦਾ ਜਿਹੜਾ ਪੌਦਾ ਹੈ ਉਹ ਕੋਈ ਆਮ ਪੌਦਾ ਨਹੀਂ ਹੁੰਦਾ। ਇਸ ਨੂੰ ਤੁਸੀਂ ਜਿਸ ਜਗ੍ਹਾ ਤੇ ਰੱਖਣਾ ਹੈ ਉੱਥੇ ਬਿਲਕੁਲ ਵੀ ਧੁੱਪ ਨਹੀਂ ਪੈਂਦੀ ਹੋਵੇ, ਤੁਸੀਂ ਉੱਥੇ ਰੱਖਣਾ ਹੈ। ਇਸ ਗੱਲ ਨੂੰ ਹਮੇਸ਼ਾ ਯਾਦ ਰੱਖੋ। ਜਿਵੇਂ moneyplant ਦਾ ਪੌਦਾ ਜਿਹੜਾ ਵੱਧਦਾ ਹੈ ਉਵੇਂ ਹੀ ਤੁਹਾਡੇ ਘਰ ਦੀ ਆਮਦਨ ਵੱਧਦੀ ਰਹੇਗੀ। ਜਿਵੇਂ ਕਿ ਸਾਡੇ ਘਰ ਦੇ ਜਿਹੜੇ ਬਜ਼ੁਰਗ ਸਨ ਉਹਨਾਂ ਦਾ ਕਹਿਣਾ ਹੁੰਦਾ ਸੀ ਕਿ ਜਿਵੇਂ moneyplant ਦੇ ਪੱਤੇ ਵੱਧ ਜਾਂਦੇ ਹਨ ਉਸੇ ਤਰੀਕੇ ਦੇ ਨਾਲ ਸਾਡੇ ਘਰ ਵਿੱਚ ਨੋਟ ਵੱਧ ਜਾਂਦੇ ਹਨ। ਇਸ ਦੇ ਨਾਲ ਤੁਸੀਂ ਇੱਕ ਕੰਮ ਹੋਰ ਜ਼ਰੂਰ ਕਰ ਸਕਦੇ ਹੋ, ਆਪਣੇ ਦਿਲ ਤੋਂ ਉਸ ਪੌਦੇ ਦੇ ਨਾਲ ਤੁਸੀਂ ਗੱਲਾਂ ਕਰੋ। ਇਹ ਗੱਲਾਂ ਬਾਰੇ ਤਾਂ ਸਾਰੇ ਸੰਗਤ ਭੈਣ ਭਰਾਵਾਂ ਨੂੰ ਪਤਾ ਹੈ ਕਿ ਜਦੋਂ ਅਸੀਂ ਗੱਲਾਂ ਕਰਦੇ ਹਾਂ ਤਾਂ ਜਿਹੜਾ ਸਾਡੇ ਦਿਮਾਗ ਦਾ ਜੋ ਸਟ੍ਰੈਸ ਹੈ ਉਹ ਵੀ ਘਟਦਾ ਹੈ। ਜਿਹੜੇ ਲੋਕ ਜ਼ਿਆਦਾਤਰ ਡਿਪਰੈਸ਼ਨ ਵਿੱਚ ਰਹਿੰਦੇ ਹਨ ਜਾਂ ਡਿਪਰੈਸ਼ਨ ਦੀਆਂ ਦਵਾਈਆਂ ਲੈਂਦੇ ਹਨ ਤਾਂ ਮੇਰੀ ਤਾਂ ਉਹਨਾਂ ਨੂੰ ਇਹੀ ਸਲਾਹ ਹੈ ਕਿ ਤੁਸੀਂ ਘਰ ਵਿੱਚ ਪੌਦੇ ਲਗਾਓ ਤੇ ਪੌਦਿਆਂ ਦੇ ਨਾਲ ਵੱਧ ਤੋਂ ਵੱਧ ਆਪਣਾ ਟਾਈਮ ਸਪੈਂਡ ਕਰੋ। ਇਸ ਦੇ ਨਾਲ ਜੋ ਕੁਦਰਤ ਦੀ ਇਹ ਚੀਜ਼ ਹੈ, ਪੌਦੇ ਹਨ, ਇਸ ਦੇ ਨਾਲ ਟਾਈਮ ਸਪੈਂਡ ਕਰਨ ਦੇ ਨਾਲ ਦਿਮਾਗ ਤੋਂ ਜੋ ਸਟ੍ਰੈਸ ਹੈ ਉਹ ਦੂਰ ਹੁੰਦਾ ਹੈ। ਤੇ ਪੌਦੇ ਜਿਹੜੇ ਹੁੰਦੇ ਹਨ, ਇਹ ਫੀਲ ਕਰਦੇ ਹਨ ਸਾਡੀਆਂ ਗੱਲਾਂ ਨੂੰ ਤੇ ਹਰ ਇੱਕ ਗੱਲ ਨੂੰ ਨੋਟ ਕਰਦੇ ਹਨ। ਜਿਹੜੇ ਘਰ ਦੇ ਵਿੱਚ ਜ਼ਿਆਦਾਤਰ ਰੌਣਕ ਹੁੰਦੀ ਹੈ ਜਾਂ ਫਿਰ ਜਿਹੜੇ ਘਰ ਦੇ ਵਿੱਚ ਬੱਚੇ ਅਕਸਰ ਖੇਡਦੇ ਰਹਿੰਦੇ ਹਨ, ਉਸ ਘਰ ਦੇ ਜਿਹੜੇ ਦਰਖਤ ਹੋਣਗੇ ਉਹ ਹਮੇਸ਼ਾ ਹੀ ਹਰੇ ਭਰੇ ਰਹਿੰਦੇ ਹਨ, ਕਿਉਂਕਿ ਉਹ ਜੋ ਹੁੰਦੇ ਹਨ ਇਹ ਮਨੁੱਖ ਦੀਆਂ ਦਿਲ ਦੀਆਂ ਭਾਵਨਾਵਾਂ ਨੂੰ ਸਮਝਦੇ ਹਨ। ਤਾਂ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਹੋਰ ਭੈਣ ਭਰਾਵਾਂ ਤੱਕ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।